ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਤਰਫੋਂ ਜਿਹੜਾ ਹਸਪੀਟਲ, ਯਾਨੀ ਜਿਹੜਾ ਲੀਵਰ ਹਸਪੀਟਲ ਅੱਜ ਮੋਹਾਲੀ ਦੇ ਵਿੱਚ ਪੰਜਾਬੀਆਂ ਨੂੰ ਸਮਰਪਿਤ ਕੀਤਾ ਗਿਆ, ਉਸ ਦੀ ਹਰ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਮਾਡਰਨ ਮਸ਼ੀਨਾਂ ਨਾਲ ਲੈਸ ਹੈ ਇਹ ਹਸਪਤਾਲ। ਇਸ ਦੇ O T ਦੀ ਵੀ ਸਿੱਧੀ ਤਸਵੀਰ ਵਿਖਾ ਦਿੰਦੇ ਹਾਂ। ਆਪਰੇਸ਼ਨ ਥੀਏਟਰ ਦਾ ਜਿਹੜਾ ਕਮਰਾ, ਉਸ ਦੀ ਤੁਸੀਂ ਸਿੱਧੀ ਤਸਵੀਰ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਵੀ ਅਤਿਆਧੁਨਿਕ ਮਸ਼ੀਨਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ ਔਰ ਇਨ੍ਹੀਂ ਮਸ਼ੀਨਾਂ ਰਾਹੀਂ ਹੁਣ ਮਰੀਜ਼ ਦਾ ਇਲਾਜ ਹੁੰਦਾ ਹੋਇਆ ਨਜ਼ਰ ਆਊਗਾ। ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ, ਆਪਰੇਸ਼ਨ ਥੀਏਟਰ ਵਾਲੇ ਜਿਹੜੇ ਬੈੱਡ ਨੇ, ਕਿੰਨੇ ਮਾਡਰਨ ਜਿਹੜੇ ਨੇ ਬੈੱਡ ਉਹ ਇੱਥੇ ਲਾਏ ਹੋਏ ਨੇ, ਕਿਉਂਕਿ ਅਮੂਮਨ ਜਦੋਂ ਵੀ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਜਾਂਦੇ ਸੀ ਜਾਂ ਸਰਕਾਰੀ ਹਸਪਤਾਲਾਂ ਦੇ ਆਪਰੇਸ਼ਨ ਥੀਏਟਰ ਵੇਖਦੇ ਸੀ, ਉੱਥੇ ਇਸ ਢੰਗ ਦੇ ਬੈੱਡਾਂ ਦੀ ਫੈਸਿਲਿਟੀ ਵੇਖਣ ਨੂੰ ਨਹੀਂ ਮਿਲਦੀ ਸੀ। ਲੇਕਿਨ ਹੁਣ ਭਗਵੰਤ ਮਾਨ ਸਰਕਾਰ ਲਗਾਤਾਰ ਫੋਕਸ ਕਰ ਰਹੀ ਹੈ ਹੈਲਥ ਸੈਕਟਰ ਨੂੰ। ਲਗਾਤਾਰ ਜਿਹੜੇ ਸਰਕਾਰੀ ਹਸਪਤਾਲ ਨੇ ਉਹਨਾਂ ਦੇ ਵਿੱਚ ਇਸ ਢੰਗ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ ਕਿ ਆਹ ਹਸਪਤਾਲ ਕਿਸੇ ਪ੍ਰਾਈਵੇਟ ਹਸਪਤਾਲ ਤੋਂ ਘੱਟ ਨਾ ਹੋਣ, ਬਲਕਿ ਇੱਕ ਕਦਮ ਅੱਗੇ ਹੋਣ। ਔਰ ਜਿਸ ਢੰਗ ਦੇ ਨਾਲ ਇਸ ਹਸਪਤਾਲ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਭਾਰਤ ਦੇ ਵਿੱਚ ਦੂਜਾ ਨੰਬਰ ਦਾ ਇਹੋ ਜਿਹਾ ਹਸਪਤਾਲ ਹੈ ਜਿਹੜਾ ਇਨ ਅਤਿਆਧੁਨਿਕ ਜਿਹੜੀਆਂ ਮਸ਼ੀਨਾਂ ਨੇ ਉਸ ਦੇ ਨਾਲ ਲੈਸ ਹੈ। ਪਹਿਲਾ ਦਿੱਲੀ ਦੇ ਵਿੱਚ ਤੇ ਦੂਜਾ ਹੁਣ ਮੋਹਾਲੀ ਦੇ ਵਿੱਚ ਭਗਵੰਤ ਮਾਨ ਸਰਕਾਰ ਪੰਜਾਬੀਆਂ ਨੂੰ ਸਮਰਪਿਤ ਕਰਦੀ ਹੋਈ ਨਜ਼ਰ ਆਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਆਕਸੀਜਨ ਮਸ਼ੀਨ ਜਿਹੜੀ ਸਭ ਤੋਂ ਪਹਿਲਾਂ ਤੁਸੀਂ ਮਸ਼ੀਨ ਵੇਖ ਸਕਦੇ ਹੋ। ਪਹਿਲਾਂ ਹੁੰਦਾ ਸੀ ਆਕਸੀਜਨ ਸਿਲੰਡਰਾਂ ਰਾਹੀਂ ਮਰੀਜ਼ ਨੂੰ ਆਕਸੀਜਨ ਜਿਹੜੀ ਹੈ ਉਪਲਬਧ ਕਰਾਈ ਜਾਂਦੀ ਸੀ, ਲੇਕਿਨ ਹੁਣ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਮਾਡਰਨ ਮਸ਼ੀਨਾਂ ਆ ਗਈਆਂ ਨੇ ਜਿਹੜੀਆਂ ਆਕਸੀਜਨ ਪ੍ਰੋਵਾਈਡ ਕਰਾਉਣ ਦਾ ਕੰਮ ਕਰਨਗੀਆਂ, ਕਿਉਂਕਿ ਜਦੋਂ ਵੀ ਕਿਸੇ ਮਰੀਜ਼ ਦਾ ਆਪਰੇਸ਼ਨ ਹੁੰਦਾ ਹੈ, ਉਸ ਨੂੰ ਐਨਾਥੀਜ਼ੀਆ ਦਿੱਤਾ ਜਾਂਦਾ ਹੈ ਤੇ ਕਿਤੇ ਨਾ ਕਿਤੇ ਉਸ ਨੂੰ ਜ਼ਰੂਰ ਆਕਸੀਜਨ ਦੀ ਇੱਕ ਸਮਾਂ ਦੇ ਵਿੱਚ ਲੋੜ ਪੈਂਦੀ ਹੈ। ਇਸ ਤੋਂ ਇਲਾਵਾ ਐਨਾਥੀਜ਼ੀਆ ਜਿਹੜੀਆਂ ਦੇਣ ਵਾਲੀਆਂ ਮਸ਼ੀਨਾਂ ਨੇ, ਉਸ ਦੀ ਵੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ। ਪਹਿਲਾਂ ਇਹ ਜ਼ਰੂਰ ਹੁੰਦਾ ਸੀ ਕਿ ਸਲਾਈਨ ਦੇ ਥਰੂ ਐਨਾਥੀਜ਼ੀਆ ਇੰਜੈਕਸ਼ਨ ਰਾਹੀਂ ਦੇ ਦਿੱਤਾ ਜਾਂਦਾ ਸੀ, ਲੇਕਿਨ ਹੁਣ ਮਸ਼ੀਨਾਂ ਦਾ ਇਸਤੇਮਾਲ ਹੋ ਰਿਹਾ। ਸਕੈਨਰ ਮਸ਼ੀਨਾਂ ਜਿਹੜੀਆਂ ਨੇ ਉਹ ਇੱਥੇ ਮੌਜੂਦ ਹੈ, ਯਾਨੀ ਅਤਿਆਧੁਨਿਕ ਇੱਕ O T ਦੀ ਤਸਵੀਰ ਤੁਹਾਨੂੰ ਵਿਖਾਈ ਹੈ। ਇਹ ਉਹ ਆਪਰੇਸ਼ਨ ਥੀਏਟਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਲੀਵਰ ਤੇ ਗਾਲ ਬਲੈਡਰ ਨਾਲ ਜੁੜੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਇਲਾਜ ਇੱਥੇ ਹੁੰਦਾ ਨਜ਼ਰ ਆਏਗਾ। ਅਤਿਆਧੁਨਿਕ ਇੱਕ ਹਸਪੀਟਲ ਅੱਜ ਪੰਜਾਬੀਆਂ ਨੂੰ ਸਮਰਪਿਤ ਹੋਇਆ। ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਸਪਤਾਲ ਜਿਹੜਾ ਪੰਜਾਬੀਆਂ ਲਈ ਕਿਸ ਢੰਗ ਦੇ ਨਾਲ ਵੱਡਾ ਵਰਦਾਨ ਸਾਬਿਤ ਹੁੰਦਾ। ਇਸ ਹਸਪਤਾਲ ਦੇ ਆਪਰੇਸ਼ਨ ਥੀਏਟਰ ਦੀ ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸਰ, ਜਿਹੜੀਆਂ ਮਸ਼ੀਨਾਂ ਨੇ, ਸਕੈਨਿੰਗ ਦੀ ਮਸ਼ੀਨਾਂ ਜਿਸ ਢੰਗ ਦੇ ਨਾਲ ਨਜ਼ਰ ਆ ਰਹੀਆਂ ਨੇ, ਕੀ ਕੁਝ ਖਾਸੀਅਤ ਹੈ ਇਨ ਮਸ਼ੀਨਾਂ ਦੀ, ਥੋੜ੍ਹੇ ਇਸ ਦੇ ਬਾਰੇ ਜਾਣਕਾਰੀ।
इस मशीन में बेनिफिट ये है कि आप जो एरर ऑफ मार्जिन है आपका कम हो जाएगा। जब doctor surgeon surgery procedure plan करते हैं तो क्या होता है कि आ, कौन सा वेन उसकी डेप्थ कितनी है वो देखने के लिए ये थ्री डी थ्री डी वाला मॉडल सबसे बेनिफिशियल है और आपका सर्जरी कॉम्प्लिकेशन होने के चांसेस कम हो जाते हैं।
ਥ੍ਰੀ ਡੀ ਐਂਡੋਸਕੋਪੀ ਮਸ਼ੀਨ ਹੈ,
थ्री डी लेप्रोस्कोपी मशीन है।
सर, ओवरऑल अगर इस ऑपरेशन थिएटर की बात करें, किस तरह की मशीनरी का यहाँ पर इस्तेमाल हो रहा है और अमूमन अगर हम अस्पतालों की बात करें, क्या इस तरह की टेक्नोलॉजी है वहाँ पर?
ये हाई एंड मॉडल्स मशीन्स हैं, तो ये पूरे पंजाब नॉर्थ में सबसे पहली मशीन्स यही हैं। तो हाँ, ये three D M E three ये किसी भी गवर्नमेंट इंस्टीट्यूट में नहीं लगा है अभी। रिसेंटली इंस्टॉल्ड मशीन्स हैं, तो लेटेस्ट टेक्नोलॉजी है, स्टेट ऑफ the art है।
आज तक नहीं है, ए आई टेक्नोलॉजी से लेस।
टेक्नोलॉजी से लेस, बिल्कुल बिल्कुल।
ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Mohali.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।